ਪਟਿਆਲਾ ਤੋਂ ਅਕਾਲੀ ਦਲ ਦੇ ਸ਼ਹਿਰੀ ਪ੍ਰਧਾਨ ਅਮਿਤ ਰਾਠੀ ਵੱਲੋਂ ਆਪਣੇ ਸਾਥੀਆਂ ਦੇ ਨਾਲ ਭਰਤੀ ਮੁਹਿੰਮ ਚਲਾਈ ਗਈ। ਉਹਨਾਂ ਆਖਿਆ ਕਿ ਹਰ ਵਰਗ ਦੇ ਲੋਕਾਂ ਵੱਲੋਂ ਅਕਾਲੀ ਦਲ ਦੇ ਵਿੱਚ ਭਰਤੀ ਹੋਣ ਲਈ ਵੱਡਾ ਉਤਸ਼ਾਹ ਦਿਖਾਇਆ ਜਾ ਰਿਹਾ ਹੈ।
ਕਰਨ ਜੀ, ਭਰਤੀ ਮੁਹਿੰਮ ਤੇ ਚੱਲ ਰਹੀ ਹੈ ਨਾਲ ਦੀ ਨਾਲ, ਪਰ ਯੂਥ ਤੇ ਨੌਜਵਾਨਾਂ ਦੇ ਉੱਪਰ ਵੀ ਇਲਜ਼ਾਮ ਲੱਗ ਰਿਹਾ। ਤੁਹਾਡੇ ਯੂਥ ਦਾ ਜਨਰਲ ਸੈਕਟਰੀ ਹੈ, ਉਸ ਦੇ ਉੱਪਰ ਇਲਜ਼ਾਮ ਲੱਗ ਰਿਹਾ ਕਿ ਕਿਰਪਾਨਾਂ ਮਾਰੀਆਂ ਗਈਆਂ ਹਰਮੀਤ ਸਿੰਘ ਸੋਢੀ ਦੇ ਉੱਪਰ। ਸਹਿਜ ਮੱਕੜ ਹੈ, ਉਸ ਦਾ ਨਾਮ ਲਿੱਤਾ ਜਾ ਰਿਹਾ ਕਿ ਨਸ਼ਾ ਵੀ ਵੇਚਦਾ ਹੈ, ਤੇ ਉਸ ਨੂੰ ਕਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ?
ਮੈਂ ਤੁਹਾਨੂੰ ਦੱਸਣਾ ਚਾਹੁੰਦਾ ਜੀ, ਜਿਹੜਾ ਸਹਿਜ ਮੱਕੜ ਆ, ਮੇਰੇ ਜਮਾ ਛੋਟੇ ਭਰਾਵਾਂ ਵਾਂਗੂ ਆ। ਸਾਡੇ ਸਟੂਡੈਂਟ ਵਿੰਗ ਦੇ ਵਿੱਚ ਉਹਨੇ ਐਸਓਏ ਦੇ ਵਿੱਚ ਮੇਰੇ ਨਾਲ ਕੰਮ ਕੀਤਾ ਤੇ ਤਿੰਨ ਪੀੜ੍ਹੀਆਂ ਤੋਂ ਮੇਰੇ ਨਾਨਕਾ ਪਰਿਵਾਰ ਗਵਾਂਢੀ ਆ। ਉੱਥੇ ਉਹਦੇ ਫਾਦਰ ਸਾਹਿਬ ਦਾ ਸਾਡੇ ਗਵਾਂਢ ਦੇ ਵਿੱਚ ਰਿਹਾ, ਮੇਰੇ ਨਾਲ ਰਿਹਾ। ਤੁਸੀਂ ਮੰਨੋਗੇ, ਉਹਦੇ ਫਾਦਰ ਸਾਹਿਬ ਦਸਾਂ ਨੋਹਾਂ ਦੀ ਕਿਰਤ ਕਰਨ ਵਾਲੇ ਇਨਸਾਨ ਨੇ, ਡੇਅਰੀ ਦਾ ਕੰਮ ਆ ਉਹਨਾਂ ਦਾ। ਆਹ ਉਹਨਾਂ ਦਾ ਕਿਰਦਾਰ ਆ। ਤੁਸੀਂ ਬੱਚੇ ਬੱਚੇ ਨੂੰ ਮੁਹੱਲੇ ਵਿੱਚ ਸਾਡੇ ਉੱਥੇ ਜਾ ਕੇ ਪੁੱਛੋਗੇ ਤਾਂ ਤੁਹਾਨੂੰ ਪਰਿਵਾਰ ਬਾਰੇ ਦੱਸਿਆ ਜਾਊਗਾ ਵੀ ਉਹ ਪਰਿਵਾਰ ਜ਼ਮੀਨੀ ਪੱਧਰ ਤੇ ਮਿਹਨਤ ਕਰਨ ਵਾਲਾ ਪਰਿਵਾਰ ਆ। ਤੇ ਜਿਹੜੀ ਗੱਲ ਕਰਦੇ ਆ ਤੁਸੀਂ ਆ, ਉਹ ਜਿਹਨਾਂ ਲੜਾਈ ਹੋਈ ਹੈ, ਮੈਂ ਉਹਨੂੰ ਜਾਣਦਾ ਨਹੀਂ, ਪਤਾ ਨਹੀਂ ਕੌਣ ਮੁੰਡਾ ਹਰਮੀਤ, ਕੋਈ ਐ ਕੁਛ ਨਾਂ ਜਿਹਾ ਜਿਹੜਾ ਬਿਆਨ ਦੇ ਦੇ ਰਿਹਾ। ਉਹ ਬੰਦੇ ਦਾ ਤੁਸੀਂ ਜੇ ਕਿਰਦਾਰ ਦੇਖੋਗੇ, ਉਹ ਆਮ ਮੁੱਦਿਆਂ ਨੂੰ, ਜਿਹੜੇ ਜਿਹੜੇ ਆਮ ਮੁੱਦੇ ਹੁੰਦੇ ਨੇ ਆਪਣੇ ਲੋਕਲ ਲੈਵਲ ਤੇ, ਉਹਨੂੰ ਧਾਰਮਿਕ ਮੁੱਦਾ ਬਣਾ ਕੇ ਉਹ ਪੈਸੇ ਖਾਣ ਵਾਲੇ ਬੰਦੇ ਨੇ। ਉਹ ਕੀ ਗੱਲ ਕਰਨਗੇ?
ਪਰ ਉਹ ਨਸ਼ੇ ਦਾ ਇਲਜ਼ਾਮ ਲਾ ਰਿਹਾ ਕਿ ਨਸ਼ਾ ਵੇਚਦਾ, ਚਿੱਟੇ ਦਾ ਨਾਮ।
ਮੈਂ ਤੁਹਾਨੂੰ ਉਹੀ ਦੱਸ ਰਿਹਾ ਜੀ, ਜਿਹੜਾ ਉਹਦਾ ਪਰਿਵਾਰ ਹੈ ਸਹਿਜ ਮੱਕੜ ਜੀ ਦਾ, ਉਹਦੇ ਫਾਦਰ ਸਾਹਿਬ ਦਸਾਂ ਨੋਹਾਂ ਕਿਰਤ ਕਰਨ ਵਾਲੇ ਉਹ ਪਰਿਵਾਰ ਦੇ ਵਿੱਚ ਆਉਂਦੇ ਨੇ, ਮਿਹਨਤੀ ਨੇ, ਡੈਰੀ ਦਾ ਕੰਮ ਚਲਾਉਂਦੇ ਨੇ। ਵੀ ਜੇ ਆਪਾਂ ਗੱਲ ਕਰੀਏ, ਉਹ ਦੂਜਾ ਬੰਦਾ ਜਿਹੜਾ ਉਹਦਾ ਕਿਰਦਾਰ ਤੁਸੀਂ ਦੇਖ ਲਓ, ਕਿਸੇ ਨੂੰ ਪੁੱਛ ਕੇ ਦੇਖ ਲਓ ਉਹਦੇ ਬਾਰੇ। 295 ਦੇ ਉੱਤੇ ਪਰਚਾ ਹੋਇਆ ਜੀ ਉਹ ਹਰਮੀਤ ਮੁੰਡੇ ਤੇ।
ਸਰ, ਹੁਣ ਕਿਸ ਤਰ੍ਹਾਂ ਦੀ ਕਾਰਵਾਈ ਚਾਹੁੰਦੇ ਹੋ, ਕਿਉਂਕਿ ਸਹਿਜ ਮੱਕੜ ਸਾਹਮਣੇ ਨਹੀਂ ਆ ਰਿਹਾ ਹੈਗਾ। ਅੱਜ ਤੁਸੀਂ 2 ਦਿਨ ਬਾਅਦ ਜਿਹੜਾ ਹੈਗਾ ਇਸ
ਵੀ ਦੇਖੋ, ਬੇਨਤੀ ਹੈ ਜੀ, ਸਹਿਜ ਮੱਕੜ ਮੈਨੂੰ ਨਹੀਂ ਪਤਾ, ਜੋ ਆ ਚੀਜ਼ ਹੈ, ਜੇ ਕਿਸੇ ਦੇ ਸੱਟ ਵੱਜੀ ਆ, ਉਹ ਕਾਨੂੰਨੀ ਕਾਰਵਾਈ ਹੈ, ਹਨਾ। ਜੇ ਤੁਸੀਂ ਗੱਲ ਕਰੋਗੇ, ਅਸੀਂ ਸਹਿਜ ਮੱਕੜ ਦੇ ਨਾਲ ਸਾਡਾ ਯੂਥ ਅਕਾਲੀ ਦਲ, ਨੌਜਵਾਨ, ਅਸੀਂ ਨਾਲ ਖੜੇ ਹਾਂ, ਡਟ ਕੇ ਪਹਿਰਾ ਦੇਵਾਂਗੇ ਜੇ ਉੱਤੇ ਕੋਈ ਗੱਲ ਆਉਂਦੀ ਹੈ।
ਦੀਪਕ ਕੁਮਾਰ ਵਾਲਮੀਕੀ।
ਹਾਂਜੀ, ਜ਼ਿਲ੍ਹਾ ਪ੍ਰਧਾਨ ਅਮਿਤ ਰਾਠੀ ਜੀ ਆਏ ਨੇ, ਕਿਵੇਂ ਦਾ ਹੁੰਗਾਰਾ ਮਿਲ ਰਿਹਾ ਜੀ?
ਅਮਿਤ ਰਾਠੀ ਜੀ, ਜ਼ਿਲ੍ਹਾ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਦਾ, ਅਸੀਂ ਆਪਣੀ ਵਾਰਡ 54 ਚ ਜੀ ਆਇਆਂ ਨੂੰ ਸਵਾਗਤ ਕਰਦੇ ਹਾਂ। ਜੋ ਸਾਡੇ ਸ਼੍ਰੋਮਣੀ ਅਕਾਲੀ ਦਲ ਦੀ ਇਹਨੇ ਨੌਜਵਾਨ ਭਰਤੀ ਚੱਲ ਰਹੀ ਹੈ, ਇਸ ਦੇ ਵਿੱਚ ਰਾਠੀ ਜੀ ਸਾਡੇ ਦਿਨ ਰਾਤ ਇੱਕ ਲੱਤ ਤੇ ਖੜੇ ਹੋ ਕੇ ਸੇਵਾ ਕਰ ਰਹੇ ਨੇ ਔਰ ਸਦਾ ਹੀ ਇਹ ਸਾਡੇ ਵਾਲਮੀਕੀ ਭਾਈਚਾਰੇ ਨਾਲ ਜੁੜੇ ਰਹੇ ਨੇ ਔਰ ਅਸੀਂ ਇਹਨਾਂ ਦੇ ਮਿੱਠੇ ਬੋਲਾਂ ਦੇ ਵਿੱਚ ਅਸੀਂ ਇਹਨਾਂ ਨਾਲ ਖੜੇ ਹਾਂ। ਸਾਨੂੰ ਬੜਾ ਵਧੀਆ ਇਹ ਮੌਕਾ ਮਿਲਿਆ ਹੈ ਕਿ ਅਸੀਂ ਰਾਠੀ ਜੀ ਦੇ ਨਾਲ ਖੜ ਕੇ ਸ਼੍ਰੋਮਣੀ ਅਕਾਲੀ ਦਲ ਦੀ ਸੇਵਾ ਕਰੀਏ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਨੇ ਸਾਨੂੰ ਮਹਾਰਿਸ਼ੀ ਵਾਲਮੀਕ ਭਗਵਾਨ ਦਾ ਜੋ ਤੀਰਥ ਦਿੱਤਾ ਹੈ, ਇਹ ਸਾਨੂੰ ਕੋਈ ਪਾਰਟੀ ਕੋਈ ਵੀ ਨਹੀਂ ਦੇ ਸਕਦਾ ਸੀ, ਚਾਹੇ ਖੁਦ ਪ੍ਰਧਾਨ ਨਰਿੰਦਰ ਮੋਦੀ ਹੋਵੇ, ਉਹ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਵੇ, ਉਹ ਵੀ ਨਹੀਂ ਦੇ ਸਕਦਾ ਸੀ, ਜੋ ਸਾਨੂੰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਵਰਗੀ ਅਮਰ ਜੋਤੀ ਉਹਨਾਂ ਦੇ ਵੱਲੋਂ ਸਾਨੂੰ ਦਿੱਤਾ ਗਿਆ। ਇਹ ਦੇਣ ਸਾਨੂੰ ਜਦ ਉਹਨਾਂ ਨੇ ਦਿੱਤੀ ਹੈ ਤਾਂ ਅਸੀਂ ਵੀ ਅੱਜ ਵਾਅਦਾ ਕਰਦੇ ਹਾਂ ਵੀ ਅਸੀਂ ਸ਼੍ਰੋਮਣੀ ਅਕਾਲੀ ਦਲ ਨਾਲ ਕੰਧੇ ਦੇ ਨਾਲ ਕੰਧਾ ਲਾ ਕੇ ਖੜੇ ਹਾਂ ਔਰ ਖੜਾਂਗੇ ਵੀ, ਔਰ ਅਸੀਂ ਨਿਰਪੱਖ ਸੇਵਾ ਕਰਾਂਗੇ ਤੇ ਵੱਧ ਤੋਂ ਵੱਧ ਭਰਤੀ ਕਰਾਂਗੇ। ਅਮਿਤ ਸਿੰਘ ਜੀ ਰਾਠੀ ਦੀ ਜਿਹੜੀ ਡਿਊਟੀ ਲਾਈ ਗਈ ਹੈ ਸ਼੍ਰੋਮਣੀ ਅਕਾਲੀ ਦਲ ਵੱਲੋਂ, ਉਹਦੇ ਵਿੱਚ ਅਸੀਂ ਵੱਧ ਤੋਂ ਵੱਧ ਫਾਰਮ ਭਰ ਕੇ 25-30 ਹਜ਼ਾਰ ਵੋਟਾਂ ਨਾਲ ਆਪਣੇ ਨੌਜਵਾਨਾਂ ਦੀ ਭਰਤੀ ਕਰਾਵਾਂਗੇ।
ਅਮਿਤ ਜੀ, ਭਰਤੀ ਮੁਹਿੰਮ ਸ਼ੁਰੂ ਹੋ ਗਈ ਹੈ, ਕਿੰਨਾ ਕੁ ਉਤਸ਼ਾਹ ਮਿਲ ਨੌਜਵਾਨਾਂ ਦੇ ਵਿੱਚ ਦੇਖਣ ਨੂੰ ਮਿਲ ਰਿਹਾ?
ਨੌਜਵਾਨਾਂ ਦੇ ਵਿੱਚ ਨਹੀਂ, ਹਰ ਵਰਗ ਦੇ ਵਿੱਚ ਹੈ। ਮਾਈਆਂ 'ਚ, ਭਾਈਆਂ 'ਚ, ਦੁਕਾਨਦਾਰਾਂ 'ਚ, ਦਲਿਤਾਂ 'ਚ, ਆਪਣੇ ਵਪਾਰੀਆਂ 'ਚ, ਮਜ਼ਦੂਰਾਂ ਦੇ ਵਿੱਚ ਹੈ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਸੰਘਰਸ਼ ਨਿਕਲੀ ਹੋਈ ਪਾਰਟੀ ਹੈ। 104 ਸਾਲ ਪੰਜਾਬ ਦੇ ਲੋਕਾਂ ਦੇ ਹਰ ਵਰਗ ਦੀ ਸੇਵਾ ਕੀਤੀ ਹੈ ਇਸ ਪਾਰਟੀ ਨੇ। ਬੜੀ ਬੜੀ ਯਾਦਗਾਰਾਂ ਬਣਾਈਆਂ ਨੇ ਪੰਜਾਬ ਦੇ ਵਿੱਚ, ਵੱਡੇ ਥਰਮਲ ਪਲਾਂਟ ਬਣਾਏ ਨੇ ਪੰਜਾਬ 'ਚ, ਵੱਡੀ ਇਨਫਰਾਸਟ੍ਰਕਚਰ ਦਿੱਤਾ, ਜਿਹੜਾ ਕਿ ਅੱਜ ਪੰਜਾਬ ਦੇ ਵਿੱਚ ਅਸੀਂ ਮਾਣ ਨਾਲ ਕਹਿ ਸਕਦੇ ਹਾਂ, ਸੁਖਬੀਰ ਸਿੰਘ ਬਾਦਲ ਨੇ ਇਸ ਪੰਜਾਬ ਨੂੰ ਪੰਜ ਹਵਾਈ ਅੱਡੇ ਦਿੱਤੇ ਨੇ। ਮੋਹਾਲੀ ਹਵਾਈ ਅੱਡੇ ਦਾ ਉਹਦੀ ਇੱਕ ਦੇਣ ਆ, ਉਹਨਾਂ ਦੀ ਦੇਣ ਆ ਕਿ ਪੰਜਾਬ ਦੇ ਵਿੱਚ ਅੱਜ ਅੰਤਰਰਾਸ਼ਟਰੀ ਹਵਾਈ ਅੱਡਾ ਚੱਲ ਰਿਹਾ। ਤੇ ਕਦੇ ਸੋਚਿਆ ਸੀ ਕਿਸੇ ਨੇ ਪੰਜਾਬ ਦੇ ਵਿੱਚ ਐਵੀਏਸ਼ਨ ਇੰਨੇ ਵੱਡੇ ਮੁਕਾਮ ਤੇ ਆਊਗਾ? ਇਹ ਤਾਂ ਨਲਾਇਕੀ ਹੈ ਸਰਕਾਰਾਂ ਦੀ, ਪਹਿਲਾਂ ਕੈਪਟਨ ਸਰਕਾਰ ਦੀ, ਹੁਣ ਭਗਵੰਤ ਮਾਨ ਦੀ, ਕਿ ਉਹਨਾਂ ਦਾ ਬਣਾਇਆ ਇਨਫਰਾਸਟ੍ਰਕਚਰ ਨਹੀਂ ਸਾਂਭ ਸਕੇ ਤੇ ਪੰਜਾਬ ਦਾ ਸਨਅਤ ਮਾਈਗ੍ਰੇਟ ਹੋ ਕੇ ਦੂਜੀ ਸਟੇਟਾਂ ਨੂੰ ਜਾ ਰਿਹਾ ਹੈ। ਮੈਂ ਇੱਕ ਹੋਰ ਬੇਨਤੀ ਕਰਦਾ, ਸਰਕਾਰ ਦੀ ਨਲਾਇਕੀ ਇੱਥੋਂ ਜ਼ਾਹਰ ਹੁੰਦੀ ਹੈ ਕਿ ਅੱਜ 200 ਤੋਂ 250 ਕਰੋੜ ਦਾ ਨੁਕਸਾਨ ਹੋ ਚੁੱਕਾ ਹੈ ਕੇਵਲ ਸ਼ੰਭੂ ਤੇ ਜਿਹੜੇ ਕਿਸਾਨ ਬੈਠੇ ਨੇ, ਕਿਸਾਨਾਂ ਦਾ ਮਸਲਾ ਨਹੀਂ ਕੋਈ ਹੱਲ ਕਰ ਸਕਿਆ। ਮਾਨ ਸਾਹਿਬ ਇੱਥੇ ਕਿਸਾਨਾਂ ਦੀ ਗੱਲ ਨਹੀਂ ਕਰ ਸਕੇ ਹੈ। ਪੰਜਾਬ ਦਾ ਵਪਾਰ ਬੁਰੀ ਤਰ੍ਹਾਂ ਅੱਜ ਦੂਜੀ ਸਟੇਟਾਂ ਨੂੰ ਜਾ ਰਿਹਾ ਹੈ। ਇਹ ਇੱਕ ਪਾਸੇ ਵਿਜ਼ਨਰੀ ਲੀਡਰ ਸੁਖਬੀਰ ਸਿੰਘ ਬਾਦਲ ਦਾ ਵਿਜ਼ਨ ਤੇ ਉਹਦੇ ਵੀ ਬਣਾਏ ਹੋਏ ਇਨਫਰਾਸਟ੍ਰਕਚਰ ਨੂੰ ਨਾ ਸਾਂਭ ਸਕਣ ਵਾਲੀ ਕੈਪਟਨ ਸਰਕਾਰ ਤੇ ਮਾਨ ਸਰਕਾਰ ਅੱਜ ਨੈਤਿਕਤਾ ਦੇ ਕਟਹਿਰੇ 'ਚ ਖੜੀ ਹੈ। ਇਹ ਮੁਹਿੰਮ ਜਿਹੜੀ ਸ਼ੁਰੂ ਕੀਤੀ ਹੈ ਮੈਂਬਰਸ਼ਿਪ ਦੀ, ਇਹਨੇ ਲੋਕਤਾਂਤਰਿਕ ਤਰੀਕੇ ਨਾਲ ਮੈਂਬਰ ਬਣਨੇ, ਮੁੱਢਲੇ ਮੈਂਬਰ ਬਣਨੇ ਨੇ। ਅੱਜ ਵਾਰਡ ਨੰਬਰ 54 ਤੋਂ ਸਾਡੇ ਐਮਸੀ ਦੇ ਕੈਂਡੀਡੇਟ ਰਹੇ ਕਰਨ ਗਿੱਲ ਜੀ, ਜੋ ਟਿਕਟ ਦਿੱਤੀ ਸੀ ਪਾਰਟੀ ਨੇ, ਉਹਨਾਂ ਤੇ ਦੀਪਕ ਪ੍ਰਧਾਨ ਜੀ ਦੀ ਸਾਰੀ ਅਗਵਾਈ ਦੇ ਵਿੱਚ ਇਹ ਮੁਹਿੰਮ ਸ਼ੁਰੂ ਹੋਈ ਹੈ। ਤੇ ਇੱਕ ਹੁਣ ਬੇਨਤੀ ਕਰਾਂ ਕਿ ਲੋਕਤੰਤਰ ਦੇ ਤਰੀਕੇ ਨਾਲ ਪਾਰਟੀ ਦਾ ਪ੍ਰਧਾਨ ਚੁਣਿਆ ਜਾਊਗਾ 1 ਮਾਰਚ ਨੂੰ, ਤੇ ਉਦੋਂ ਸਾਰਿਆਂ ਦੇ ਮੂੰਹ ਬੰਦ ਹੋ ਜਾਣੇ ਨੇ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਅਸਤੀਫਾ ਦਿੱਤਾ ਉਹਨਾਂ ਨੇ, ਉਹ ਤੋਂ ਬਾਅਦ ਉਹਨਾਂ ਨੇ ਖੁੱਲੇ ਦਿਲ ਨਾਲ ਕਿਹਾ ਕਿ ਮੁੱਢਲੀ ਮੈਂਬਰਸ਼ਿਪ 'ਚ ਜਿਹੜੇ ਡੈਮੋਕ੍ਰੇਟ, ਜਿਹੜੇ ਤੁਹਾਡੇ ਚੁਣ ਕੇ ਜਾਣਗੇ ਡੈਲੀਗੇਟ, ਉਹ ਆਪਣੀ ਮਰਜ਼ੀ ਨਾਲ ਪ੍ਰਧਾਨ ਚੁਣ ਜਿਹਨੂੰ ਵੀ ਚਾਹੁੰਦੇ ਨੇ ਤੇ ਜਿਹਨੂੰ ਪਾਰਟੀ ਬਾਗਡੋਰ ਸੰਭਾਲਣਾ ਚਾਹੁੰਦੇ ਸੰਭਾਲ ਦੇਣਗੇ। ਅੱਜ ਸਾਡਾ ਕੰਮ ਹੈ ਕਿ ਪਾਰਟੀ ਦੀ ਜੋ 50 ਲੱਖ ਦੀ ਮੈਂਬਰਸ਼ਿਪ ਪੰਜਾਬ 'ਚ ਭਰ ਕੇ ਭੇਜਣੀ ਹੈ, ਪਟਿਆਲਾ ਜ਼ਿਲ੍ਹਾ 'ਚ ਪੱਬਾਂ ਭਾਰ ਹੋ ਕੇ ਵੱਧ ਤੋਂ ਵੱਧ ਮੈਂਬਰਸ਼ਿਪ ਭਰ ਕੇ ਭੇਜੀਏ ਤਾਂ ਕਿ ਪਾਰਟੀ ਡੈਲੀਗੇਟ ਚੁਣ ਕੇ ਜਾਣ ਤੇ ਪਾਰਟੀ ਪ੍ਰਧਾਨ ਚੁਣਿਆ ਜਾ ਸਕੇ।
ਇੱਕ ਪਾਸੇ ਮੁਹਿੰਮ ਭਰਤੀ ਦੀ ਚਲਾ ਰਹੇ ਹੈ, ਦੂਸਰੇ ਪਾਸੇ ਯੂਥ ਦਾ ਸਾਹਮਣੇ ਆ ਰਿਹਾ ਕਿ ਯੂਥ ਅਕਾਲੀ ਦਲ ਦੇ ਨੌਜਵਾਨ ਲੜਾਈ ਕਰਦੇ ਹੋਏ ਨਜ਼ਰ ਆਏ ਨੇ।
ਕਿਹਦੀ ਗੱਲ ਕਰ ਰਹੇ ਹੋ? ਮੈਂ ਨਾਂ ਲੈ ਕੇ ਦੱਸੋ।
ਜਿਹੜੇ ਸਹਿਜ ਮੱਕੜ ਦਾ ਨਾਮ ਆ ਰਿਹਾ।
ਅੱਛਾ, ਉਹ ਮੈਂ ਵੀ ਸੁਣੀ ਹੈ, ਉਹਦਾ ਪਿੱਛੇ ਝਗੜਾ ਹੋਇਆ, ਕਿਸੇ ਮੁੰਡੇ ਨੌਜਵਾਨ ਦੇ ਸੱਟਾਂ ਸੁੱਟਾਂ ਵੱਜੀਆਂ ਨੇ। ਉਹ ਮੈਂ ਤਾਂ ਜਾਣਦਾ ਗੁਰਮੀਤ ਸੋਢੀ ਹੈ ਸ਼ਾਇਦ ਮੁੰਡਾ ਕੋਈ। ਤੇ ਹਾਂਜੀ, ਹਰਮੀਤ ਸੋਢੀ। ਉਹਨੇ ਵਿੱਚ ਕਿਹਾ ਵੀ ਉਹ ਮੁੰਡਾ ਵੀ ਕਹਿੰਦਾ ਨਸ਼ਾ ਵੇਚਦਾ ਸੀ, ਕੋਈ ਗੱਲ ਕਰਦਾ ਸੀ। ਮੈਂ ਦੱਸਦਾ ਕਿ ਉਸ ਨੌਜਵਾਨ ਬਾਰੇ ਤੁਸੀਂ ਮੀਡੀਆ ਖੜਾ ਹੈ, ਤੁਸੀਂ ਲੋਕੇਸ਼ਨ ਕਢਾਇਓ ਉਹਦੀ। ਜਿੱਦਣ ਪਟਿਆਲੇ ਵਿੱਚ ਐਮਸੀ ਦੇ ਕਾਗਜ਼ ਭਰੇ ਗਏ ਨੇ, ਆ ਕਰਨ ਗਿੱਲ ਜੀ ਉੱਥੇ ਸੀ, ਉੱਥੇ ਆ ਕਰਨ ਆਪਣੇ ਸਾਹਨੀ ਸਾਹਿਬ ਨੇ ਕਾਗਜ਼ ਭਰੇ ਨੇ। ਸਹਿਜ ਮੱਕੜ ਵੀ ਸਾਡੇ ਪਾਰਟੀ ਦਾ ਕੈਂਡੀਡੇਟ ਸੀ। ਸ਼੍ਰੋਮਣੀ ਅਕਾਲੀ ਦਲ ਨੇ ਚੁਣ ਕੇ ਨੌਜਵਾਨਾਂ ਦੀ ਨੁਮਾਇੰਦਗੀ ਕੀਤੀ ਸੀ। ਉਹ ਸਹਿਜ ਮੱਕੜ ਉੱਤੇ ਬਦਤਮੀਜ਼ੀ ਹੋਈ, ਉਹਦੇ ਕਾਗਜ਼ ਪਾੜੇ ਗਏ। ਇਸ ਨੌਜਵਾਨ ਨੇ ਮੂਹਰੇ ਹੋ ਕੇ, ਇਹਦੀ ਲੋਕੇਸ਼ਨ ਕਢਾ ਲਿਓ ਤੁਸੀਂ, ਉਹਦੇ ਕਾਗਜ਼ ਪਾੜੇ, ਉਹਦੇ ਨਾਲ ਬਦਤਮੀਜ਼ੀ ਕੀਤੀ। ਤੇ ਇੱਕ ਹੋਰ ਮੈਂ ਗੱਲ ਦੱਸਾਂ, ਜਿਹੜੀ ਪਾਰਟੀ ਨਾਲ ਸੰਬੰਧ ਰੱਖਦਾ ਹੈ, ਉਸ ਪਾਰਟੀ ਦੇ 60 ਕੈਂਡੀਡੇਟਾਂ 'ਚ ਇੱਕ ਵੀ ਕੈਂਡੀਡੇਟ ਦਿੱਤਾ ਪਟਿਆਲੇ ਸ਼ਹਿਰ ਨੂੰ, ਨਾ ਆਪ ਕੈਂਡੀਡੇਟ ਬਣ ਸਕਿਆ। ਉਹਦਾ ਉੱਥੇ ਉਹਨੇ ਅੱਜ ਕਹਿ ਦੇਣਾ ਮੈਂ ਕੰਮ ਗਿਆ ਸੀ। ਭਾਈ ਤੂੰ ਪ੍ਰਸ਼ਾਸਨ ਦੇ ਓਹਲੇ ਹੋ ਕੇ ਜੇ ਨੌਜਵਾਨ ਦਸਤਾਰਾਂ ਉਤਾਰੇਗਾ, ਕਾਗਜ਼ ਪਾੜੇਗਾ, ਤਾਂ ਕਿਸੇ ਨਾ ਕਿਸੇ ਦਿਨ ਤਾਂ ਤੇਰੇ ਨਾਲ ਜਾ ਕੇ ਤੇਰਾ ਹਿਸਾਬ ਕਰ ਹੀ ਲੈਣਾ। ਮੈਨੂੰ ਨਹੀਂ ਪਤਾ ਵੈਸੇ ਕਿ ਵਿਸ਼ਾ ਤਾਂ ਕਾਨੂੰਨ ਦਾ ਹੈ ਤੇ ਵਿਸ਼ਾ ਹੈ ਸਾਰਾ ਇਹ ਤਫਤੀਸ਼ ਦਾ ਵੀ ਕਿਹਨੇ ਕਿਹਨੂੰ ਕਿਹਦੇ ਸੱਟ ਮਾਰੀ, ਕਿਉਂ ਮਾਰੀ। ਪਰ ਇਸ ਨੌਜਵਾਨ ਸਹਿਜ ਮੱਕੜ ਨੂੰ ਮੈਂ ਤਿੰਨ ਪੀੜ੍ਹੀਆਂ ਤੋਂ ਜਾਣਦਾ। 10,000 ਵੋਟ ਲੈ ਕੇ ਇਸ ਨੌਜਵਾਨ ਨੇ ਯੂਥ ਦੀ ਇਲੈਕਸ਼ਨ ਲੜੀ ਸੀ ਤੇ ਤੁਸੀਂ ਉਹ ਤੇ ਜੇ ਕਿਰਦਾਰ ਕੁਸ਼ੀ ਕਰਕੇ ਆਪਣਾ ਜੁਰਮ ਲੁਕਾਉਣਾ ਚਾਹੁੰਦੇ ਹੋ, ਤੁਹਾਨੂੰ ਸ਼ਰਮ ਹੋਣੀ ਚਾਹੀਦੀ। ਤੁਸੀਂ 60 ਦੇ ਕੈਂਡੀਡੇਟ ਨਹੀਂ ਖੜਾ ਕਰ ਸਕੇ, ਲੋਕਾਂ ਦੇ ਕਾਗਜ਼ ਪਾੜ ਦੇ ਵਿੱਚ ਜਾਤੀ ਤੁਸੀਂ ਆਪਣੀ ਦੁਸ਼ਮਣੀਆਂ ਕੱਢਦੇ ਹੋ ਪ੍ਰਸ਼ਾਸਨ ਦੇ ਓਹਲੇ ਹੋ ਕੇ। ਵੈਸੇ ਤਾਂ ਪ੍ਰਸ਼ਾਸਨ ਵੀ ਕਟਹਿਰੇ 'ਚ ਪਟਿਆਲੇ ਦਾ, ਜਿਹੋ ਜਿਹਾ ਹਾਊਸ ਬਣਾ ਕੇ ਦਿਆ ਤੇ ਜਿਹੋ ਜਿਹਾ ਹਾਊਸ ਬਣਿਆ ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਤੁਸੀਂ ਸਾਰੇ ਉੱਥੇ ਹਾਜ਼ਰ ਸੀ ਉੱਥੇ।
ਲਾਸਟ ਸਵਾਲ ਹੈ ਕਿ ਕਿੰਨੇ ਵਾਰਡਾਂ ਦੇ ਵਿੱਚ ਹੁਣ ਜਿਹੜੀ ਭਰਤੀ ਸ਼ੁਰੂ ਹੋ ਚੁੱਕੀ ਹੈ, ਕਿੰਨੇ ਕੁ ਭਰਤੀ ਆ ਗਏ ਨੇ?
25,000 ਦੇ ਤਕਰੀਬਨ ਭਰਤੀ ਤੁਸੀਂ ਸਮਝ ਲਓ ਭਰੀ ਜਾ ਚੁੱਕੀ ਹੈ, ਜਿਹੜੀ ਕਾਪੀਆਂ ਮੇਰੇ ਵੱਲੋਂ ਜਾਰੀ ਹੋ ਚੁੱਕੀਆਂ ਨੇ। ਜਿਹੜੇ ਬਜਾਜ ਸਾਹਿਬ ਵੱਲੋਂ ਜਾਣਗੀਆਂ, ਹਲਕਾ ਇੰਚਾਰਜ ਵੱਲੋਂ, ਬਿੱਟੂ ਚੱਠਾ ਜੀ ਵੱਲੋਂ ਜਾਣਗੀਆਂ, ਉਹ ਸਾਰੇ ਅਲੱਗ ਗੱਲ ਹੈ। ਮੈਂ 10 ਜ਼ਿਲ੍ਹਾ ਪ੍ਰਧਾਨ ਹਾਂ ਤਾਂ ਮੈਂ ਸਾਰੇ ਜ਼ਿਲ੍ਹੇ ਜਿੰਨੇ ਸ਼ਹਿਰ ਪੈਂਦੇ ਨੇ, ਸਾਰੇ ਜੇ ਕਾਪੀਆਂ ਅਲੱਗ ਭੇਜਾਂਗੇ। ਪਟਿਆਲੇ 'ਚ ਮੈਂ ਆਪਣੇ ਹੱਥ ਨਾਲ 25,000 ਦੀ ਭਰਤੀ ਦੀ ਕਾਗਜ਼ ਕਾਪੀ ਭੇਜ ਚੁੱਕਿਆ। ਸਾਡਾ ਬੜਾ ਇਸ ਗੱਲ ਤੇ ਵਿਸ਼ਵਾਸ ਹੈ ਕਿ ਸੁਖਬੀਰ ਸਿੰਘ ਬਾਦਲ ਦੇ ਡਿਵੈਲਪਮੈਂਟ ਨੂੰ ਦੇਖਦੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਜੋ ਬਾਲਮੀਕੀ ਸਮਾਜ ਲਈ ਬਾਲਮੀਕੀ ਮਹਾਰਾਜ ਦਾ ਧਰਮ ਸਥਾਨ ਬਣਾਇਆ, ਜੋ ਵਿਸ਼ਵ 'ਚ ਅੱਜ ਪ੍ਰਸਿੱਧ ਹੋ ਚੁੱਕਿਆ ਹੈ, ਸਵਰਨ ਮੂਰਤੀ ਤੇ ਸਥਾਪਿਤ ਹੋਈ ਹੈ, ਉਹਦੇ ਤਹਿਤ ਵੀ ਬਡੂੰਗਰ ਦਾ ਬਹੁਤ ਵੱਡਾ ਭਾਈਚਾਰਾ ਪਾਰਟੀ ਦੇ ਵਿਚਾਰਧਾਰਾ 'ਚ ਅਕੀਦਾ ਰੱਖਦਾ ਹੈ। ਉਹਦੇ ਤਹਿਤ ਵੀ ਤੇ ਵੱਡੀ ਪੱਧਰ ਤੇ ਭਰਤੀ ਹੋ ਗਈ। ਤੇ ਕਰਨ ਗਿੱਲ ਜੀ, ਦੀਪਕ ਪ੍ਰਧਾਨ ਜੀ, ਸਾਡੇ ਜ਼ਿਲ੍ਹਾ ਪ੍ਰਧਾਨ ਆਏ ਨੇ ਕਰਨ ਸਾਹਨੀ ਜੀ, ਸਾਰੀ ਟੀਮ ਨੂੰ ਬਹੁਤ ਬਹੁਤ ਵਧਾਈਆਂ ਕਿ ਇਹਨਾਂ ਨੇ ਅੱਜ ਇੱਥੇ ਮੂੰਹ ਮਿੱਠਾ ਕਰਾ ਕੇ ਭਰਤੀ ਮੁਹਿੰਮ ਸ਼ੁਰੂ ਕੀਤੀ ਹੈ, ਤਾਂ ਇਹਨਾਂ ਨੂੰ ਇਸ ਗੱਲ ਦੀ ਬਹੁਤ ਬਹੁਤ ਵਧਾਈਆਂ।
प्रॉपर्टी बेचने और खरीदने के लिए संपर्क करें फेयर डील प्रॉपर्टीज।